ਪੜਦੇ ਯਾਰ, ਗਰਦਨ ਤਾਂ ਦੇਖ ਕਿੰਨੀ ਲੰਬੀ ਐ।
ਸਾਰੀ ਚੰਗੀ ਹੈ ਬਾਬਾ।
ਪੁੱਛ ਤਾਂ ਲਵਾਂ ਮੈਂ ਕੁਛ।
ਪੂਰੇ ਕਰਿਓ। ਹਾਂ ਬਾਬਾ।
ਮੈਂ ਇੱਥੇ ਖੜੇ ਰਹੋ ਬਾਈ। ਕੈ ਰੁਪਈਆਂ ਦੀ ਐ?
ਇਹ ਪੰਦਰਾਂ।
ਲੈਣ ਦੇਣ ਗੱਲ ਕਰ।
ਨਹੀਂ, ਤੁਸੀਂ ਦੱਸ ਦਿਓ। ਪੂਰੇ ਦੱਸ ਦਿਓ ਜੀ ਹੁਣ ਇੱਕ ਤਾਂ। ਗੱਲ ਤਾਂ ਜਾਇਜ਼ ਹੀ ਕੀਤੀ ਨਹੀਂ?
ਦੋ ਮਿੰਟ ਫੜੀ, ਮੈਂ ਸਲਾਹ ਕਰਿਆ ਮੈਂ।
ਲਓ ਜੀ, ਕਰੋ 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 ਸਲਾਹ ਕਰਨ ਤੇ ਪਹਿਲਾਂ।
ਨਹੀਂ, ਸਲਾਹ ਬਿਨਾਂ ਅਗਲੇ ਨੇ ਲੈਣੀ, ਆਪਾਂ ਨੂੰ ਕੀ ਲੋੜ ਹੈ ਕਿਸੇ ਨੂੰ? ਕਿਉਂ ਆਪਾਂ ਸ- ਚੌਧਰੀ ਅੱਠ ਹਜ਼ਾਰ ਰੁਪਇਆ ਦਿੰਦੇ ਆ।
ਨਹੀਂ, ਸਿਰ ਮੱਥੇ ਜੀ, ਅਸੀਂ ਮੰਗੇ ਤੁਸੀਂ ਲਾਉਣਾ ਜੀ, ਗੁੱਸਾ ਕਾਹਦਾ ਜੀ?
ਨਹੀਂ ਠੀਕ।
ਠੀਕ ਹੈ ਨਾ?
ਫਿਰ ਪੰਦਰਾਂ ਦੀ ਵੀ ਨਹੀਂ।
ਨਹੀਂ ਜੀ, ਤੁਸੀਂ ਦਏ ਦਾ ਹਜ਼ਾਰ ਘੱਟ ਲੈ ਜਾਓ।
ਸਮਾਂ ਇੱਕ ਹੋ- ਸਮਾਂ ਇੱਕ ਹੋਰ ਕੱਢ, ਜੋੜੀ ਕਰਦੇ।
ਬੋਲੋ ਜੀ, ਜਿਹੜੀ ਚੰਗ- ਜਿਹੜੀ ਚੰਗੀ ਲੱਗਦੇ ਕੱਢੋ।
ਜੋੜੀ ਕਰਦੇ।
ਜਿਹੜੀ ਚੰਗੀ ਲੱਗਦੇ ਕੱਢੋ। ਭੈਣਾ ਹੀ ਆ ਭੈਣਾ ਆ ਚੰਗੀ ਆ, ਦੇਖ ਲਓ ਨਾਲ।
ਉਹਨਾਂ ਨੂੰ ਪਹਿਲਾਂ ਪਸੰਦ ਕਰਾਇਆ ਤਾਂ ਪਸੰਦ ਆ ਗਈ।
ਨਹੀਂ ਨਹੀਂ, ਜਿਹੜੀ ਪਸੰਦ ਆ ਬਣ ਕੇ ਇਹਨਾਂ ਦੇ ਵਿੱਚ ਜਿਹੜੀ ਇਹਨੂੰ ਚੰਗੀ ਲੱਗਦੀ ਉਹ ਦੇਖ ਲਓ। ਆ ਜਾਓ ਜੀ, ਕੋਈ ਗੱਲ ਨਹੀਂ।
ਖੋਲੀ ਉਹਨੂੰ। ਉਹ ਨਹੀਂ ਆਉਂਦੇ ਵੀਡੀਓ 'ਚ।
ਜਿਹੜੀ ਨਹੀਂ ਗੱਲ ਆ
ਨਹੀਂ, ਉਹ ਨਹੀਂ ਆਉਂਦੇ ਵੀਰੇ ਵੀਡੀਓ 'ਚ। ਪਰਾਂ ਨੂੰ ਕਰ, ਚੌੜੇ 'ਚ ਪਰਾਂ ਕਰ, ਗਾਂ ਅੱਕ ਲਗਾ।
ਪਰੇ ਲੈ ਜਾ, ਕੱਢ ਕੇ ਕੋਈ ਨਹੀਂ, ਕਿੱਡੀ ਕਾ ਗੱਲ ਹੈ।
ਇਹ ਸਿਰ ਮਾਰ ਕੇ ਰਹਿਣ ਦੇ, ਬੰਦ ਬਈ।
ਚਲੋ ਕੋਈ ਨਹੀਂ, ਕੋਈ ਨਾ, ਉਧਰ ਬੰਦ ਬਾਬਾ।
ਉਹ ਸਿਰ ਮਾਰ ਕੇ ਨੂੰ ਤਾਂ।
ਕੋਈ ਨਹੀਂ, ਆ ਵੇਖ ਲਓ।
ਚੱਲ ਤੂੰ ਇਹਦਾ ਕੱਲੀ ਦਾ ਕਰ ਬਾਈ।
ਬੋਲੋ ਜੀ।
ਅੱਠ ਹਜ਼ਾਰ ਕਹਿੰਦੇ ਆ ਭਾਈ ਉਹ।
ਚੌਦਾਂ ਹਜ਼ਾਰ ਦੇ ਲੈ ਲਓ।
ਹੂੰ? ਚੌਦਾਂ ਦੀ ਚੜਨੀ ਚੜਨੀ ਨਹੀਂ ਪਾਲੜੇ ਚੌਦਾਂ ਦੀ।
ਬੋਲੋ।
ਹੋਰ ਹੈ ਤਾਂ ਹੁਣ ਕੋਈ ਗੁੰਜਾਇਸ਼ ਬਾਈ? ਹੋ ਸਾਢੇ ਅੱਠ, ਨੌ ਦੀ
ਹਾਂ, ਪੁੱਛ ਕੇ ਚਲੋ। ਨਹੀਂ ਨਹੀਂ,
ਬੰਦ ਕਾਪੀ ਦੀ ਦੇ ਦੇ। ਚੱਕ, ਖੁਸ਼ ਹੈ?
ਤੁਸੀਂ ਖੁਸ਼ ਹੋਣੇ ਚਾਹੀਦੇ ਬਾਬਾ।
ਨਹੀਂ, ਤੂੰ ਖੁਸ਼ ਹੈ?
ਅਸੀਂ ਇਸ ਦਾ ਦਿਲੋਂ ਖੁਸ਼ ਹੈ।
ਚੱਕ ਬਾਈ ਓਏ, ਲੈ ਪੱਠ ਨੂੰ ਕੋਈ ਨਿੰਦੂ ਨਹੀਂ।
ਠੀਕ ਹੈ ਨਾ, ਅਸੀਂ ਦਿਲੋਂ ਖੁਸ਼ ਹਾਂ।
ਚਾਰ ਦੰਦ ਪੱਠ ਹੈ, ਪੂਰਾ ਕੱਦ ਕਰੂਗੀ ਜਦ ਨੂੰ ਸੂਣਾ ਹੈ।
ਬਾਕੀ ਕਹਿ ਮਤਾ ਬਾਈ ਰੇਟ ਰੇਟ ਕਰਕੇ ਸਾਡੇ ਜੀ
ਔਰ ਗੱਲ ਵੀ ਹੋਰ ਹੈ, ਤੁਸੀਂ ਲੈ ਲਈ, ਤੁਸੀਂ ਲੈ ਲਈ, ਸ਼ਾਬਾਸ਼ ਹੈ ਤੁਹਾਡੇ।
ਦਿਲੋਂ ਸੌਦਾ ਦੇਖ ਲਓ।
ਜੇ ਅਗਰ ਨਹੀਂ ਪਸੰਦ, ਪੰਜ ਸੌ ਦੇ ਵੱਧ ਨਾ ਮੈਨੂੰ ਦਿਓ। ਕਿਉਂ ਜੀ? ਆ ਫੜੋ ਮੈਥੋਂ ਪੈਸੇ। ਇਹ ਵੀ ਗੱਲ ਹੈ, ਆ ਵੀਡੀਓ ਬਣਦੀ ਹੈ, ਮੈਂ ਭੱਜਦਾ ਨਹੀਂ। ਜੇ ਅਗਰ ਤੁਹਾਡੇ ਪਸੰਦ ਨਹੀਂ, ਛੱਡ ਯਾਰ, ਇਹ ਫ- ਖੁਦ ਝਟਕਈ ਹੈ।
ਤੇਲ ਤਾਂ ਪਾਲਣ ਦੇ ਕੰਮ ਦੇ ਬਟਨ ਦੇ ਦੇ।
ਜੇ ਚੰਗੀ ਤੇ ਆਪ ਵੇਚ ਕੇ ਇਹਨੇ ਖਰੀਦੀ ਹੋਣੀ ਹੈ ਕਿਤੋਂ।
ਅੱਧੀ ਪੱਟ ਕੇ ਬਟਨ ਦਾ ਦਾਣ।
ਜੇ ਤੁਹਾਡੇ ਨਹੀਂ ਪਸੰਦ, ਅੱਠ ਸੌ ਦੇ ਵਾਸਤੇ ਲਈ ਹੈ, ਮੈਥੋਂ ਪੰਜ ਸੌ ਵਾਧਾ ਲੈ ਰੁਪਈਏ ਮੈਂ ਦੇ ਦੇਣਾ ਇਹਨੂੰ। ਕਿਉਂ ਜੀ?
ਹਾਂ ਜੀ।
ਖੜੀ ਦਾ ਹੀ ਵਾਧਾ ਲੈ ਕੇ ਪੰਜ ਸੌ ਵਾਧਾ ਤੁਰ ਪੂ। ਰੁਪਈਏ ਮੈਂ ਦਾ- ਆਪੇ ਦੇ ਜੂ ਨੂੰ ਪੱਟ ਲੈ ਜੂ। ਦੇਵਾਂ ਨਾ ਦੇਵਾਂ ਤਾਂ ਕੋਈ ਗੱਲ ਨਹੀਂ, ਮੈਂ ਤਾਂ ਅਗਲੀ ਮੰਡੀ ਵੀ ਕਰ ਲੂੰ।
ਨਹੀਂ ਨਹੀਂ, ਕੋਈ ਗੱਲ ਨਹੀਂ ਬਾਬਾ ਯਾਰ।
ਮੈਨੂੰ ਨਹੀਂ ਟੋਕਦੇ, ਮੈਂ ਤਾਂ ਅਗਲੀ ਮੰਡੀ ਵੀ ਦੇ ਦੂੰ।
ਨਹੀਂ ਰਾਜੂ ਤੈਨੂੰ ਤੂੰ ਕਿਹੜਾ ਚੋਰ ਰੋਜ਼ ਮੰਡੀ।
ਹੁਣ ਦੱਸੋ ਤੁਸੀਂ ਵੀ ਤੁਹਾਡੇ ਪਸੰਦ ਹੈ? ਬੰਦੇ ਬਈ, ਰੁਪਈਏ ਲੈ ਲੈ, ਹਜੇ ਗੇੜਾ ਕਰ ਲਈ, ਇੱਥੋਂ ਲੈ ਜਾਂਗੇ।
ਕੋਈ ਨਹੀਂ, ਕੋਈ ਨੀ।
ਲਿਖਿਆ ਹੀ ਕਰਾਓ।
ਕਿੱਧਰ ਗਿਆ ਉਹ?
ਇੰਨੇ 'ਚ ਤਾਂ ਕੋਈ ਮਹਿੰਗੀ ਨਹੀਂ। ਲੈ ਤੂੰ ਡਾਕਟਰ ਸਾਹਿਬ ਨੂੰ ਵੀ ਦਿਖਿਆ ਕਿ ਚੈੱਕ ਕਰਾ ਲਈ ਆਪਣੇ ਨੂੰ, ਤੈਨੂੰ ਮਾੜੀ ਨਹੀਂ ਦੱਸੂਗਾ।
ਆ ਲਿਖਾਇਆ ਬੱਕਰਾ।
ਕੋਈ ਨਹੀਂ, ਕੋਈ ਨਹੀਂ, ਉਹ ਤੁਹਾਡੀ ਇੱਛਾ ਹੈ ਜੀ, ਜਿਵੇਂ ਤੁਹਾਡਾ ਦਿਲ ਕਰਦਾ।
ਬੰਦ ਹੋ ਬਾਈ।
ਉਹ ਬੰਦ ਬੰਦ।
ਲਿਆਓ ਜੀ, ਇਹਦੇ ਪੈਸੇ ਦੇ ਦਈਏ। ਉਹ ਇਹਨਾਂ ਨੂੰ ਪੁੱਛੋ ਜੀ।
ਰਾਜੂ, ਕਿੰਨੀ ਚੱਲਦਾ ਜੀ?
ਦਸ ਹਜ਼ਾਰ ਦੀ। ਕਿਉਂ ਡਾਕਟਰ, ਵਧੀਆ ਹੈ? ਗਰਦਨ ਦੀ ਲੰਬਾਈ ਏ ਬਹੁਤ ਹੈ ਪੱਠ ਦੀ।
ਉਹ ਬਾਈ, ਪੈਸੇ ਪਾਲਣ ਵਾਸਤੇ ਕੁਛ ਦੇ ਕੇ ਖੁਸ਼। ਦਸ ਹਜ਼ਾਰ ਦਾ ਤਾਂ ਆਉਂਦਾ ਵੀ ਕੀ ਹੈ। ਇਹ ਅਸੀਂ ਵੀ ਸਾਨੂੰ ਵੀ ਹੈ, ਅਸੀਂ ਪਾਲਣ ਵਾਸਤੇ ਦੇ ਕੇ ਖੁਸ਼।
ਦਸ ਦੀ ਦਵਾਤੀ ਦੇ ਲੈ।
ਵਧੀਆ ਕਰੇ।
ਕੰਨਾਂ ਕੁੰਨਾਂ ਦੀ ਕੁਆਲਿਆ, ਬੰਦੇ ਦੂਰੋਂ ਆਏ।
ਵਧੀਆ, ਅਸੀਂ ਕਦਰ ਕਰਦੇ ਹਾਂ ਬੰਦੇ ਦੀ,
ਹਾਂ ਜੀ, ਦਸ ਦੀ ਦਸ ਦੀ ਵੀ ਕੀ ਹੈ?
ਬੰਦੇ ਦੀ ਕਦਰ ਕਰਦੇ ਹਾਂ।
ਔਰ ਜੇ ਨਿਕਲੀ ਗੱਬਣ ਬੱਕਰੀ ਹੋ ਜੂ ਪੱਚੀ ਹਜ਼ਾਰ ਦੀ।
ਬੱਕਰੇ ਦੀ ਪੂਰੇ ਵਧੀਆ ਤੋਂ ਭਰਾਈ ਹੋਈ। ਉਹ ਕਿਸਮਤ ਆ ਜੀ।
ਅੱਛਾ,
ਹਾਂ, ਪਰ ਬਣੀ ਨੂੰ ਥੋੜੇ ਦਿਨ ਹੀ ਹੋਏ ਆ।
ਅਸੀਂ ਪਤਾ ਗੱਲ ਕੀ ਹੈ, ਅਸੀਂ ਦਿਲੋਂ ਨਹੀਂ ਕਹਿੰਦੇ।
ਹਾਂ, ਵੀ ਪੂਰੇ ਵਧੀਆ ਬੱਕਰੇ ਤੋਂ ਭਰਾਈ ਹੋਈ।
ਕਿਉਂ ਭਰਾ,
ਚੱਲ ਤਾਂ ਤਾਂ ਫੰਡਰ ਕਰਕੇ ਵੇਚੀ ਆ ਯਾਰ, ਆਪਾਂ ਦੱਦੇ ਵੱਢ ਕਾਹਨੂੰ ਐਵੇਂ।
ਕੱਲ ਨੂੰ ਗੱਲ, ਹਾਂ, ਗੱਲ ਖਤਮ ਹੈ। ਅਗਲੇ ਦੀ ਮੰਨਦੀ ਆ। ਹਾਂਜੀ ਹਾਂਜੀ ਹਾਂਜੀ। ਕੱਲ ਨੂੰ ਪਤਾ ਗੱਲ ਕੀ ਹੈ, ਤੈਨੂੰ ਲਾਂਭਾ ਹੋਵੇ, ਹੋਰ ਭਰਾ ਹੋਵੇ।
ਹਾਂ, ਨਾ ਇਹ ਮੈਨੂੰ ਲਾਂਭਾ ਹੋਵੇ, ਨਾ ਇਹ ਬਾਈ ਮੈਨੂੰ ਲੜਨ ਕੀ ਲੋੜ ਹੈ।
ਕਈ ਵਾਰ ਆਪਾਂ ਗੁੜ ਪਵਾਉਣ ਲੱਗ ਗਏ ਨਾ, ਬਣੀ ਹੋਈ ਆ, ਮੈਂ ਤੁਹਾਨੂੰ ਤਾਂ ਦੱਸਾਂ ਵੀ ਬਣੀ ਹੋਈ ਆ।
ਹਾਂ, ਠੀਕ।
ਲਓ ਜੀ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਆ ਸਾਈ ਵਾਲਾ ਵਿੱਚ ਪਤਾ ਹੀ ਦਸ ਹਜ਼ਾਰ ਹੋ ਗਿਆ।
ਦਸ ਹੋ ਗਈ। ਬਸ ਜਦੋਂ ਮਰਜ਼ੀ ਆ ਕੇ ਲਿਖਾ ਲਈ।
ਮੈਂ ਲਿਖਾਈ ਦਿਓ, ਲਿਖਾ ਕੇ ਲਿਆ ਵੀ ਜਾਓ ਇੱਕ ਦਿਨ।
ਜਾ ਵੀ।
ਨਹੀਂ, ਪਰਚੀ ਦੀ ਤਾਂ ਲਓ।
ਆ ਲੈ ਜਾਓ ਪਰਚੀ, ਮੁੰਡਾ ਹੈਗਾ ਹੈਗਾ ਲਿਖਾਉਣਾ ਆਪਣਾ ਬੰਦਾ ਭੇਜ ਦੋ ਨਾਲ।
ਇੱਕ ਜਣਾ ਨਾਲ ਜਾਓ, ਸੌ ਤੁਹਾਡਾ ਲੱਗੂ, ਸੌ ਦਾ।
ਹਾਂ, ਤੁਹਾਡਾ ਬੰਦਾ ਨਾਲ ਭੇਜ ਦਿਓ।
ਨਹੀਂ, ਆਪਾਂ ਹੋਰ ਲ- ਫਿਰ ਹੋਰ ਲੋ ਲੈਂਦੇ ਆ।
ਉਹ ਲਿਖਾਈ ਦੋ।